Pokh Tukhar Na Viapai ਮਨ ਬੇਧਿਆ ਚਰਨਾਰਵਿੰਦ।
ਮਨ ਬੇਧਿਆ
ਮਨ ਬੇਧਿਆ ਚਰਨਾਰਵਿੰਦ। ਦਰਸ਼ਨ ਲਗੜਾ ਸਾਹੋ। ਸਾਹੋ, ਦਰਸ਼ਨ ਲਗੜਾ ਸਾਹੋ। Pokh Tukhar Na Viapai, Pokh Tukhar Na Viapai। ਉਹ ਕੰਠ ਮਿਲਿਆ ਹਰਿ ਨਾਹੋ। ਹਰਿ ਨਾਹੋ, ਕੰਠ ਮਿਲਿਆ ਹਰਿ ਨਾਹੋ। Pokh Tukhar Na Viapai, Pokh Tukhar Na Viapai। ਨ ਵਿਆਪਈ, Pokh Tukhar Na Viapai, Pokh Tukhar Na Viapai, Pokh Tukhar Na Viapai, ਤੇ ਕੰਠ ਮਿਲਿਆ ਹਰਿ ਨਾਉ। Pokh Tukhar Na Viapai, ਕੰਠ ਮਿਲਿਆ ਹਰਿ ਨਾਉ। ਮਨ ਬੇਧਿਆ ਚਰਨਾਰਵਿੰਦ ਤੇ ਦਰਸ਼ਨ ਲਗੜਾ ਸਾਹ। ਉਹ ਮਨ ਬੇਧਿਆ ਚਰਨਾਰਵਿੰਦ ਤੇ ਦਰਸ਼ਨ ਲਗੜਾ ਸਾਹ। ਓਟ ਗੋਬਿੰਦ ਗੋਪਾਲ ਰਾਏ।
ਸੇਵਾ ਸੁਆਮੀ ਲਾਹਾ। ਬਿਖਿਆ ਪੋਹਿ ਨ ਸਕਈ, ਮਿਲ ਸਾਧੂ ਗੁਣ ਗਾਹਾ। ਜ਼ਹਿਰ ਪੀਵੇ ਪਰ ਜ਼ਹਿਰ ਚੜ੍ਹੇ ਨਾ। ਕੋਈ ਐਸੀ ਵੀ ਬੂਟੀ ਹੈ ਜਿਹਨੂੰ ਪਹਿਲਾਂ ਪੀ ਲਵੇ ਘੋਟ ਕੇ ਤੇ ਫਿਰ ਉਤੋਂ ਬੇਸ਼ੱਕ ਪੀ ਲਵੇ ਜ਼ਹਿਰ ਦਾ ਪਿਆਲਾ, ਤੇ ਜ਼ਹਿਰ ਦਾ ਕੋਈ ਖੌਫ ਨਾ ਰਹੇ। ਆਖਿਆ ਹੈ, ਸਭ ਤੋਂ ਵੱਡੀ ਜ਼ਹਿਰ ਹੈ ਮਾਇਆ, ਤੇ ਮਾਇਆ ਦੀ ਜ਼ਹਿਰ ਉਸ ਤੇ ਅਸਰ ਨਹੀਂ ਕਰਦੀ ਜਿਹੜਾ ਸਾਧੂ ਸੰਗ ਬਹਿ ਕੇ ਗੁਣ ਗਾਏ। ਬਿਖਿਆ ਪੋਹਿ ਨ ਸਕਈ, ਉਹਨੂੰ ਜ਼ਹਿਰ ਨਹੀਂ ਪੋਹ ਸਕਦੀ, ਜ਼ਹਿਰ ਨਹੀਂ ਚੜ੍ਹਦੀ। ਮਿਲ ਸਾਧੂ ਗੁਣ ਗਾਹੋ, ਜੇ ਸਾਧੂ ਨਾਲ ਮਿਲ ਕੇ ਗੁਣ ਗਾਓ ਸਾਹਿਬ ਦੇ। ਬਾਬਾ ਜੀ ਆਖਦੇ ਸਨ, ਸੱਪ ਤੇ ਨਿਓਲ ਲੜਦੇ ਹਨ। ਸੱਪ ਨਿਓਲਾ ਜਦੋਂ ਲੜਦੇ ਹਨ ਤਾਂ ਸੱਪ ਡੰਗਦਾ ਹੈ ਨਿਓਲ ਨੂੰ, ਨਿਓਲ ਨੂੰ ਜ਼ਹਿਰ ਚੜ੍ਹਦੀ ਹੈ, ਇਹ ਨਹੀਂ ਬਈ ਨਹੀਂ ਚੜ੍ਹਦੀ, ਪਰ ਨਿਓਲੇ ਨੂੰ ਇੱਕ ਬੂਟੀ ਦਾ ਪਤਾ ਹੈ, ਜੇ ਤਾਂ ਬੂਟੀ ਪਾਸ ਜਾ ਸਕੇ ਤਾਂ ਬੂਟੀ ਨੂੰ ਸੁੰਘ ਲੈਂਦਾ ਹੈ, ਤੇ ਜੇ ਬੂਟੀ ਕੋਲ ਨਾ ਜਾ ਸਕੇ ਤਾਂ ਉਸ ਬੂਟੀ ਦਾ ਧਿਆਨ ਧਰ ਲੈਂਦਾ ਹੈ। ਉਸ ਬੂਟੀ ਦੇ ਧਿਆਨ ਵਿੱਚ ਵੀ ਇਹ ਸ਼ਕਤੀ ਹੈ ਕਿ ਉਸ ਨੂੰ ਸੱਪ ਦੀ ਜ਼ਹਿਰ ਅਸਰ ਨਹੀਂ ਕਰਦੀ, ਸੱਪ ਦਾ ਡੰਗ ਮਾਰਿਆ ਉਸ ਤੇ ਅਸਰ ਨਹੀਂ ਕਰਦਾ। ਤੇ ਫਿਰ ਬਾਬਾ ਜੀ ਆਖਦੇ ਸਨ, ਮਾਇਆ ਹੈ ਸੱਪਣੀ, ਇਹ ਹਰ ਜੀਵ ਨੂੰ ਡੰਗਦੀ ਹੈ ਬਈ ਜਾਂ ਤਾਂ ਭੱਜ ਕੇ ਸੰਗਤ ਵਿੱਚ ਆ ਜਾਏ, ਤੇ ਜੇ ਕਿਸੇ ਮਜਬੂਰੀ ਨਾਲ ਸੰਗਤ ਵਿੱਚ ਨਹੀਂ ਪਹੁੰਚਿਆ ਤਾਂ ਸੰਗਤ ਦਾ ਵੇਲੇ ਤੇ ਧਿਆਨ ਧਰ ਲਵੇ, ਫਿਰ ਵੀ ਇਹ ਜ਼ਹਿਰ ਉਤਰ ਜਾਏਗੀ, ਇਹ ਚੜ੍ਹੇਗੀ ਨਹੀਂ। ਸਾਹਿਬ ਆਖਦੇ ਨੇ, ਅੱਜ ਚੜ੍ਹਿਆ ਪੋਹ, ਪੋਹ ਦਾ ਮਹੀਨਾ, ਇਹ ਬੜਾ ਖੁਸ਼ਕ ਮਹੀਨਾ ਹੈ। ਆ ਹੋਰ 4 ਦਿਨ ਬਾਰਿਸ਼ ਨਾ ਪਈ ਤਾਂ ਦੇਖੋ ਬਿਮਾਰੀਆਂ ਕਿਵੇਂ ਫੁੱਟਦੀਆਂ। ਹੁਣੇ ਹੀ ਤੱਕੋ ਖੰਘ ਜ਼ੁਕਾਮ ਕਿਤਨਾ ਜ਼ੋਰਾਂ ਤੇ ਹੈ।
ਜੇ ਚਾਰ ਕਣੀਆਂ ਪੈ ਜਾਣਗੀਆਂ, ਕੁਝ ਫਰਕ ਪਵੇਗਾ, ਨਹੀਂ ਤਾਂ ਇਹ ਪੋਹ ਦੀ ਖੁਸ਼ਕੀ, ਠੰਡ, ਇਹ ਤਾਂ ਮਾਰੂ ਹੈ ਬੰਦੇ। ਪਰ ਸਾਹਿਬ ਆਖਦੇ ਨੇ, ਉਸ ਤੇ ਅਸਰ ਨਾ ਕਰੇਗੀ ਜਿਸ ਨੇ ਆਪਣੇ ਪ੍ਰਭੂ ਦੇ ਚਰਨਾਂ ਨਾਲ ਗਲਵੱਕੜੀ ਪਾਈ ਹੈ, ਜਿਸ ਆਪਣੇ ਸਾਹਿਬ ਨਾਲ ਪਿਆਰ ਕੀਤਾ ਹੈ, ਜੋ ਆਪਣੇ ਸਾਈਂ ਦੇ ਪਿਆਰ ਦੇ ਨਸ਼ੇ ਵਿੱਚ ਹੈ, ਉਸ ਨੂੰ ਕੋਈ ਦੁੱਖ ਨਹੀਂ ਪਹੁੰਚ ਸਕਦਾ। ਪਰ ਹੁਣ ਪਿਆਰ ਗਲਵੱਕੜੀ ਪਵੇ ਕਿਵੇਂ? ਇਹ ਬਈ ਪਈ ਉਹਨਾਂ ਦੀ ਜਿਨ੍ਹਾਂ ਦਾ ਮਨ ਬੇਧਿਆ ਚਰਨਾਰਬਿੰਦ ਤੇ ਦਰਸ਼ਨ ਲਗੜਾ ਸਾਹ। ਜਿਨ੍ਹਾਂ ਨੂੰ ਦਰਸ਼ਨ ਦਾ, ਕਿਉਂ ਬਈ ਭਜਿਆ ਉਹਨੇ? ਬਸ ਜੀ ਮੈਂ ਸਾਹ ਸਾਹ ਭਜਿਆ ਉਹਨਾਂ। ਮਤਲਬ ਕੀ ਵੀ ਇੱਕ ਸਾਹ ਵੀ ਰਸਤੇ ਵਿੱਚ ਦਮ ਨਹੀਂ ਲਿਆ, ਆਰਾਮ ਨਹੀਂ ਕੀਤਾ। ਕੰਮ ਜ਼ਰੂਰੀ ਸੀ, ਜੇ ਕਿਤੇ ਬਹਿ ਜਾਂਦਾ ਤੇ ਕੰਮ ਰਹਿ ਜਾਂਦਾ, ਇਸ ਵਾਸਤੇ ਮੈਂ ਬੈਠਾ ਨਹੀਂ, ਬਸ ਸਾਹੋ ਸਾਹ ਭੱਜਿਆ ਆਇਆ। ਤਾਂ ਆਖਿਆ ਇਸੇ ਤਰ੍ਹਾਂ ਰੱਬ ਦੇ ਰਾਹ ਜੋ ਸਾਹੋ ਸਾਹ ਤੁਰੇ ਜਾਂਦੇ ਹਨ, ਸਵਾਸ ਸਵਾਸ ਜਪੀ ਜਾਂਦੇ ਹਨ ਸ੍ਰੀ ਵਾਹ। ਪਰ ਕੌਣ ਜਪ ਸਕਦਾ ਹੈ? ਮਨ ਪ੍ਰਭੂ ਦੇ ਚਰਨਾਂ ਨੇ ਵਿੰਨ੍ਹਿਆ ਹੋਇਆ। ਮਨ ਵੇਦਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਹ। ਨਾਮਦੇਵ ਨੂੰ ਇਹ ਦਰਸ਼ਨਾਂ ਦਾ ਸਾਹ ਲੱਗਾ ਤੇ ਫਿਰ ਬੇਚੈਨ ਹੋ ਗਿਆ। ਫਿਰ ਚੈਨ ਨਾ ਪਾਇਆ ਓਨਾ ਚਿਰ ਜਿੰਨਾ ਚਿਰ ਭਗਵਾਨ ਦੇ ਦਰਸ਼ਨ ਨਾ ਕਰ ਲਏ। ਭਾਈ ਸਾਹਿਬ ਆਖਦੇ ਨੇ, ਕੰਮ ਕਿਤੇ ਪਿਓ ਚੱਲਿਆ, ਨਾਮਦੇਵ ਨੂੰ ਆਖ ਸਿਧਾਇਆ। ਰੋਜ਼ ਉਡੀਕਦਾ, ਕਦੇ ਮੇਰੀ ਵਾਰੀ ਵੀ ਆਵੇਗੀ। ਅਜੇ ਮੈਂ ਬੱਚਾ ਹਾਂ ਨਾ, ਇਸ ਵਾਸਤੇ ਨਾਨਾ ਮੇਰੇ ਤੇ ਭਰੋਸਾ ਨਹੀਂ ਕਰਦਾ। ਥੋੜਾ ਜਿਹਾ ਸੰਭਲ ਜਾਵਾਂ, ਥੋੜਾ ਜਿਹਾ ਹੋਰ ਸੁਰਤ ਵਿੱਚ ਆ ਜਾਵਾਂ, ਕਿਸੇ ਦਿਨ ਖਬਰੇ ਨਾਨਾ ਸੱਦ ਕੇ ਮੈਨੂੰ ਆਖੇ, ਆ ਬੇਟਾ ਠਾਕੁਰ ਪੂਜਾ ਰਲ ਕੇ ਕਰੀਏ। ਇਹ ਕੋਈ ਪਿਛਲੇ ਪੁੰਨ ਹੋਵਣ ਤਾਂ ਐਸੇ ਸੰਸਕਾਰ ਹੁੰਦੇ ਹਨ, ਨਹੀਂ ਤਾਂ ਜਿਸ ਤਰ੍ਹਾਂ ਦੇ ਪੁੰਨ ਲੈ ਕੇ ਜੀਵ ਆਇਆ ਹੈ, ਸੰਸਕਾਰ ਵੀ ਉਹੋ ਜਿਹਾ। ਸੰਸਕਾਰ ਧੱਕ ਕੇ ਲੈ ਜਾਂਦੇ ਹਨ, ਕਿਸੇ ਨੂੰ ਕਿਸੇ ਪਾਸੇ, ਕਿਸੇ ਨੂੰ ਕਿਸੇ ਪਾਸੇ। ਪਰ ਜਿਨ੍ਹਾਂ ਨੇ ਪਿਛਲੇ ਜਨਮ ਕੋਈ ਕਮਾਈ ਕੀਤੀ ਹੁੰਦੀ ਹੈ, ਸੰਸਕਾਰ ਉਹਨਾਂ ਨੂੰ ਸੰਗਤ ਚ ਲਿਆਉਂਦੇ ਹਨ। ਬੜੇ ਭਾਗ ਸਾਧ ਸੰਗ ਪਾਇਓ। ਤੋ ਹਰ ਰੋਜ਼ ਮਨ ਵਿੱਚ ਲੋਚਦਾ ਹੈ ਨਾਮਦੇਵ। ਇੱਕ ਦਿਨ ਗੱਲ ਬਣ ਗਈ, ਕਿਤੇ ਕੰਮ ਪੈ ਗਿਆ ਨਾਨੇ ਨੂੰ। ਉਹਨੇ ਸੋਚਿਆ ਠਾਕੁਰ ਪੂਜਾ ਕਿਸ ਦੇ ਜ਼ਿੰਮੇ ਕਰਾਂ? ਹੈ ਤਾਂ ਬੱਚਾ ਛੋਟਾ, ਪਰ ਹੈ ਬੜਾ ਪਿਆਰਾ, ਪ੍ਰੀਤਵਾਨ। ਜਿਸ ਵੇਲੇ ਆਉਂਦਾ ਮੱਥਾ ਟੇਕਦਾ, ਜਾਂਦਾ ਤਾਂ ਮੱਥਾ ਟੇਕ ਕੇ ਜਾਂਦਾ, ਬਹਿੰਦਾ ਤਾਂ ਬੜੇ ਅਦਬ ਨਾਲ ਬੈਠਦਾ, ਵੀ ਕੁਝ ਉਮੀਦ ਤਾਂ ਹੈ ਇਸ ਦੇ ਉੱਤੇ।
ਇੱਕ ਦਿਨ ਦੀ ਗੱਲ ਹੈ, ਜ਼ਿੰਮੇ ਕਰ ਜਾਵਾਂ। ਤੋ ਸੱਦਿਆ, ਨਾਮਦੇਵ, ਮੈਂ ਅੱਜ ਚੱਲਿਆ ਕੰਮ ਨੂੰ ਤੇ ਸ਼ਾਇਦ ਮੈਂ ਰਾਤੀਂ ਵਾਪਸ ਨਾ ਪਰਤ ਸਕਾਂ, ਤੋ ਕੱਲ੍ਹ ਸਵੇਰ ਦੀ ਠਾਕੁਰ ਪੂਜਾ ਬਈ ਤੇਰੇ ਜ਼ਿੰਮੇ। ਨਾਮਦੇਵ ਨੂੰ ਇੰਜ ਜਾਪਿਆ ਜਿਵੇਂ ਕੋਈ ਆਕਾਸ਼ੋਂ ਆਕਾਸ਼ਬਾਣੀ ਹੋ ਰਹੀ ਹੈ, ਕੋਈ ਮੇਰੇ ਉੱਤੇ ਮਿਹਰਾਂ ਦਾ ਮੀਂਹ ਵਸ ਰਿਹਾ ਹੈ, ਕੋਈ ਜਾਪਦਾ ਜਿਵੇਂ ਚਿਰ ਦੀਆਂ ਆਸਾਂ ਪੂਰਨ ਹੋਣ ਦਾ ਵਕਤ ਆ ਗਿਆ। ਕੋਈ ਗੱਲ ਸੁਣ ਕੇ ਜਦੋਂ ਮਨ ਖੇੜੇ ਵਿੱਚ ਆ ਜਾਵੇ, ਮਨ ਦੱਸ ਦਿੰਦਾ। ਕਿਸੇ ਬੰਦੇ ਨੂੰ ਅਚਾਨਕ ਵੇਖ ਕੇ ਮਨ ਮੁਰਝਾ ਜਾਂਦਾ, ਇਹ ਵੀ ਕੋਈ ਪਿਛਲਾ ਸੰਸਕਾਰ ਹੁੰਦਾ। ਕਿਸੇ ਨੂੰ ਵੇਖ ਕੇ ਮਨ ਖਿੜ ਜਾਂਦਾ, ਇਹ ਵੀ ਕੋਈ ਪਿਛਲਾ ਸੰਸਕਾਰ ਹੁੰਦਾ। ਕਿਤੇ ਜਾ ਕੇ ਮਨ ਅਤ ਪ੍ਰਸੰਨ ਹੋ ਜਾਂਦਾ ਹੈ, ਕਿਤੇ ਜਾ ਕੇ ਮਨ ਗਮਗੀਨ ਹੋ ਜਾਂਦਾ। ਥਾਵਾਂ ਦਾ ਫਰਕ ਹੈ, ਬੰਦਿਆਂ ਦਾ ਫਰਕ ਹੈ, ਸੰਸਕਾਰਾਂ ਦਾ ਫਰਕ ਹੈ, ਲੈਣ ਦੇਣ ਦਾ ਫਰਕ ਹੈ। ਸੰਸਾਰ ਵਿੱਚ ਸਭ ਕਾਰ ਜੋ ਪਈ ਚੱਲਦੀ ਹੈ, ਸਭ ਲੇਖੇ ਵਿੱਚ ਹੈ। ਨਾਮਦੇਵ ਦਾ ਜਿਸ ਵੇਲੇ ਮਨ ਖਿੜ ਗਿਆ ਤਾਂ ਮਨ ਅੰਦਰੋਂ ਆਵਾਜ਼ ਆਈ, ਕੋਈ ਜਾਪਦਾ ਮੇਰੀ ਅਰਦਾਸ ਪੂਰੀ ਹੋਣ ਦਾ ਵੇਲਾ ਆ ਗਿਆ। ਮੈਂ ਰੋਜ਼ ਬੇਨਤੀਆਂ ਕਰਦਾ ਸਾਂ, ਠਾਕੁਰ, ਓ ਭਗਵਾਨ, ਕਦੇ ਇੱਕ ਦਿਨ ਤਾਂ ਮੈਨੂੰ ਵੀ ਸੇਵਾ ਦਾ ਸਮਾਂ ਦੇ। ਜੇ ਮੈਂ ਨਾ ਕਰ ਸਕਿਆ ਤਾਂ ਫਿਰ ਬੇਸ਼ੱਕ ਮੋੜ ਲਵੀਂ ਆਪਣੀ ਸੇਵਾ, ਪਰ ਇੱਕ ਵਾਰੀ ਮੌਕਾ ਤਾਂ ਦੇ। ਤੋ ਮੌਕਾ ਬਣ ਗਿਆ, ਕੰਮ ਕਿਤੇ ਪਿਓ ਚੱਲਿਆ, ਨਾਮਦੇਵ ਨੂੰ ਆਖ ਸਿਧਾਇਆ ਬਈ ਠਾਕੁਰ ਦੀ ਸੇਵਾ ਕਰੀਂ। ਸੇਵਾ ਕਰੇਗਾ ਨਾ? ਹਾਂ ਜੀ, ਕਰਾਂਗਾ। ਤੈਨੂੰ ਪਤਾ ਨਹੀਂ ਕਿਸ ਤਰ੍ਹਾਂ ਕਰੀਦੀ ਹੈ? ਨਾ ਨਾ ਜੀ, ਮੈਂ ਰੋਜ਼ ਤੁਹਾਨੂੰ ਦੇਖਦਾ ਹਾਂ, ਜਿਵੇਂ ਤੁਸੀਂ ਕਰਦੇ ਹੋ ਉਵੇਂ ਹੀ ਕਰਨੀ ਹੈ ਨਾ। ਫਿਰ ਵੀ ਬੇਟਾ ਸਮਝ ਲੈ, ਫਿਰ ਵੀ ਬਹਿ ਜਾ ਮੇਰੇ ਕੋਲ ਤੇ ਸਾਰਾ ਪ੍ਰੋਗਰਾਮ ਚੇਤੇ ਕਰ ਲੈ। ਦੁੱਧ ਪਿਆਵਨ ਕਹਿ ਸਮਝਾਇਆ, ਸਾਰਾ ਕੁਝ ਸਮਝਾ ਕੇ ਵੀ ਇੰਜ ਸਵੇਰੇ ਉੱਠਣਾ ਈ, ਇਸ਼ਨਾਨ ਕਰਨਾ ਈ, ਠਾਕੁਰ ਨੂੰ ਇਸ਼ਨਾਨ ਕਰਾ ਕੇ ਕਪਲ ਗਊ ਚੋ ਕੇ ਦੁੱਧ ਦੀ ਕਟੋਰੀ ਭਰ ਕੇ ਉਹ ਜਿਹੜੀ ਵੱਖਰੀ ਰੱਖੀ ਹੈ ਸੋਨੇ ਦੀ ਬਣਾਈ ਹੋਈ ਸੀ ਤਾਂ ਛੀਂਬਾ, ਪਰ ਪਿਆਰ ਕਿੱਡਾ ਸੀ ਇਸ ਦੇ ਅੰਦਰ। ਭਾਵੇਂ ਇਸ ਦੇ ਪਿਆਰ ਨੂੰ ਫਲ ਨਹੀਂ ਲੱਗਾ, ਫਲ ਲੱਗਣ ਦਾ ਵੇਲਾ ਹੁਣ ਆਇਆ ਨਾਮਦੇਵ ਦੇ ਰੂਪ ਵਿੱਚ। ਤੋ ਕਿਤਨਾ ਪਿਆਰ ਸੀ, ਆਪ ਭਾਵੇਂ ਹੱਥਾਂ ਤੇ ਖਾਂਦਾ ਹੋਵੇ, ਪਰ ਭਗਵਾਨ ਦੇ ਭੋਗ ਵਾਸਤੇ ਕਟੋਰੀ ਸੋਨੇ ਦੀ।
ਇਹ ਵੀ ਪਿਆਰ ਦੀ ਨਿਸ਼ਾਨੀ ਹੈ। ਤੋ ਬੇਟਾ, ਜਿਹੜੀ ਸੋਨੇ ਦੀ ਕਟੋਰੀ ਹੈ ਨਾ, ਉਸ ਵਿੱਚ ਦੁੱਧ ਪਾ ਕੇ ਅੱਗੇ ਰੱਖੀਂ। ਸਤ ਵਚਨ। ਨਾਨਾ ਤਾਂ ਚਲਾ ਗਿਆ। ਹੁਣ ਕਦੋਂ ਅੱਜ ਦਾ ਦਿਨ ਗੁਜ਼ਰੇ, ਰਾਤ ਬੀਤੇ, ਕੱਲ੍ਹ ਸਵੇਰ ਹੋਵੇ ਤੇ ਫਿਰ ਮੈਂ ਪੂਜਾ ਕਰਾਂ। ਤਾਂ ਸਾਰੀ ਰਾਤ ਨਾਮਦੇਵ ਨੂੰ ਨੀਂਦ ਨਾ ਆਈ। ਕਿਉਂ ਨਾ ਆਈ? ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹੋ। ਭਗਵਾਨ ਦੇ ਚਰਨਾਂ ਨੇ ਨਾਮਦੇਵ ਦੇ ਮਨ ਨੂੰ ਵਿੰਨ੍ਹ ਲਿਆ। ਐਸਾ ਵਿੰਨ੍ਹਿਆ ਕਿ ਸਾਰਾ ਦਿਨ ਇਹੀ ਸੋਚਾਂ ਸੋਚਦਿਆਂ ਬੀਤਿਆ, ਕਦੋਂ ਰਾਤ ਗੁਜ਼ਰੇਗੀ, ਕਦੋਂ ਦਿਨ ਚੜ੍ਹੇਗਾ, ਮੈਂ ਠਾਕੁਰ ਦੀ ਸੇਵਾ ਕਰਾਂਗਾ। ਹਯਾਤੀ ਵਿੱਚ ਇੱਕ ਦਿਨ ਨਸੀਬ ਹੋਇਆ, ਜੇ ਤਾਂ ਭਗਵਾਨ ਦੀ ਮਿਹਰ ਰਹੀ ਤਾਂ ਇਹ ਇੱਕ ਦਿਨ, ਇਹ ਇੱਕ ਦਿਨ ਹਮੇਸ਼ਾ ਵਾਸਤੇ ਪ੍ਰਾਪਤ ਰਹੇਗਾ। ਤੇ ਜੇ ਕੋਈ ਮੇਰੀ ਬਦਕਿਸਮਤੀ ਮੇਰੇ ਸਾਹਮਣੇ ਆ ਗਈ ਤਾਂ ਫਿਰ ਹਯਾਤੀ ਵਿੱਚ ਇੱਕੋ ਹੀ ਦਿਨ ਬਸ, ਯਾਦਗਾਰੀ ਦਿਨ। ਮੁੜ ਖਬਰੇ ਇਹ ਦਿਨ ਆਵੇ ਕਿ ਨਾ ਆਵੇ। ਤਾਂ ਸਾਰਾ ਦਿਨ ਉਡੀਕਦਿਆਂ ਬੀਤਦਿਆਂ ਗੁਜ਼ਾਰਿਆ। ਰਾਤ ਪਈ, ਸਾਰੀ ਰਾਤ ਨਹੀਂ ਸੁੱਤਾ। ਪਤਾ ਨਹੀਂ ਕਿਸ ਵੇਲੇ ਰਾਤੀ ਨਹਾਤਾ, ਇਸ਼ਨਾਨ ਕੀਤਾ ਤੇ ਲੱਗਾ ਵੇਖਣ ਵੀ ਕਦੋਂ ਹੁਣ ਪਹੁ ਫੁੱਟਦੀ ਹੈ, ਕਦੋਂ ਦਿਨ ਚੜ੍ਹਦਾ ਹੈ ਤੇ ਫਿਰ ਮੈਂ ਪੂਜਾ ਆਰੰਭ ਕਰਾਂ। ਆਖਿਆ, ਠਾਕਰ ਨੂੰ ਨਵਾਲ ਕੇ, ਠਾਕਰ ਨੂੰ ਇਸ਼ਨਾਨ ਕਰਾਇਆ। ਨਾਮਦੇਵ ਇਸ਼ਨਾਨ ਕਰ ਕਪਲ ਗਾਇ ਦੋਹ ਕੇ ਲੈ ਆਇਆ। ਕਪਲ ਗਊ ਨੂੰ ਦੋਹ ਕੇ, ਦੁੱਧ ਚੋ ਕੇ ਲਿਆਇਆ ਤੇ ਠਾਕਰ ਨੂੰ ਇਸ਼ਨਾਨ ਕਰਾਇਆ। ਤੇ ਫਿਰ ਸੋਨੇ ਦੀ ਕਟੋਰੀ ਭਰ ਕੇ ਨਾਮਦੇਵ ਨੇ ਭਗਵਾਨ ਦੇ ਅੱਗੇ ਰੱਖੀ ਤੇ ਆਖਿਆ, ਦੁੱਧ ਪੀਓ ਜੀ ਗੋਬਿੰਦ ਰਾਏ, ਦੁੱਧ ਪੀਓ ਜੀ ਗੋਬਿੰਦ ਰਾਏ। ਦੁੱਧ ਪੀਓ ਜੀ ਗੋਬਿੰਦ ਰਾਏ, ਦੁੱਧ ਪੀਓ ਜੀ ਗੋਬਿੰਦ ਰਾਏ। ਨਿੱਕੇ ਨਿੱਕੇ ਸੋਹਣੇ ਹੱਥੀਂ, ਨਿੱਕੇ ਨਿੱਕੇ ਸੋਹਣੇ ਹੱਥੀਂ, ਨਾ ਮੈਂ ਠਾਕੁਰ ਚੁੱਕ ਨਿਵਾਇਆ।
ਨਿੱਕੇ ਨਿੱਕੇ ਸੋਹਣੇ ਹੱਥੀਂ, ਨਿੱਕੇ ਨਿੱਕੇ ਸੋਹਣੇ ਹੱਥੀਂ, ਨਾਮੇ ਠਾਕੁਰ ਚੁੱਕ ਨਵਾਇਆ।
ਨਿੱਕੇ ਨਿੱਕੇ ਸੋਹਣੇ ਹੱਥੀਂ ਨਾਮੇ ਠਾਕੁਰ ਚੁੱਕ ਨਵਾਇਆ। ਧੂਪ ਦੀਪ ਬਹੁ ਬੰਦਨ ਕਰਕੇ ਦੋਇ ਗਊ ਖੀਰ ਲਿਆਇਆ। ਪੀਓ ਲਾਲ ਪ੍ਰੀਤਮ ਮਨ ਮੋਹਨ, ਮੇਰੇ ਹਰ ਜੀਉ ਗੋਬਿੰਦ ਰਾਇਆ। ਮੈਨੂੰ ਸਿੱਕਾਂ ਸਿੱਕਦਿਆਂ ਨਾਲ ਮਿਹਰ ਦੇ, ਸੋਹਣਾ ਇਹ ਵੇਲਾ ਹੱਥ ਆਇਆ। ਦੁੱਧ ਪੀਓ ਜੀ ਗੋਬਿੰਦ ਰਾਏ, ਪੀਓ ਜੀ ਗੋਬਿੰਦ ਰਾਏ।
ਗੋਬਿੰਦ ਰਾਏ, ਮੇਰੇ ਗੋਬਿੰਦ ਰਾਏ, ਗੋਬਿੰਦ ਰਾਏ, ਮੇਰੇ ਗੋਬਿੰਦ ਰਾਏ, ਗੋਬਿੰਦ ਰਾਏ, ਮੇਰੇ ਗੋਬਿੰਦ ਰਾਏ, ਗੋਬਿੰਦ ਰਾਏ, ਮੇਰੇ ਗੋਬਿੰਦ ਰਾਏ।
ਨਹੀਂ ਤਾਂ ਘਰ ਕੋ ਬਾਪ ਰਿਸਾਏ,
ਨਹੀਂ ਤਾਂ ਘਰ ਕੋ ਬਾਪ ਰਿਸਾਏ,
ਨਹੀਂ ਤਾਂ ਘਰ ਕੋ ਬਾਪ ਰਿਸਾਏ,
ਨਹੀਂ ਤਾਂ ਘਰ ਕੋ ਬਾਪ ਰਿਸਾਏ।
ਦੁੱਧ ਪੀਓ ਜੀ ਗੋਬਿੰਦ ਰਾਏ,
ਪੀਓ ਜੀ ਗੋਬਿੰਦ ਰਾਏ,
ਦੁੱਧ ਪੀਓ ਜੀ ਗੋਬਿੰਦ ਰਾਏ।
ਪੀਓ ਜੀ ਗੋਬਿੰਦ ਰਾਏ।
ਜਦ ਦੇਖਿਆ ਨਾਮੇ ਠਾਕੁਰ ਦੁੱਧ ਨਹੀਂ ਪੀਂਦਾ, ਤਦ ਲੱਖ ਲੱਖ ਮਿੰਨਤਾਂ ਕਰਦਾ। ਕਦੀ ਜੋੜੇ ਹੱਥ ਕਰੇ ਅਰਦਾਸੇ, ਕਦੇ ਸਿਰ ਕਦਮਾਂ ਤੇ ਧਰਦਾ। ਕਦੀ ਕਰੇ ਪਿਆਰ, ਕਦੀ ਮਾਰੇ ਤਾਨੇ, ਕਦੀ ਕਰੇ ਪਿਆਰ, ਕਦੀ ਮਾਰੇ ਤਾਨੇ। ਇੱਕ ਵਾਰੀ ਵਸ ਕਰਨਾ ਹੀ ਔਖਾ ਹੈ ਬਈ, ਜਿਵੇਂ ਕਿਵੇਂ ਵਸ ਕਰ ਲੈ ਇੱਕ ਵਾਰੀ। ਕਿਵੇਂ ਕਰਾਂ, ਮੈਨੂੰ ਜਾਚ ਨਹੀਂ ਆਉਂਦੀ। ਆਖਿਆ, ਮਾਨ ਤਿਆਗ ਕਰ ਭਗਤ ਠਗੌਰੀ, ਮੋਹੀਐ ਸਾਧੂ ਮੰਤੇ। ਸਾਧੂ ਦਾ ਮੰਤਰ, ਜਿਸ ਮੰਤਰ ਨਾਲ ਸਾਧੂ ਨੇ ਪ੍ਰਭੂ ਨੂੰ ਵਸ ਕੀਤਾ ਹੈ, ਉਹ ਮੰਤਰ ਤੂੰ ਜਪ। ਸਾਧ ਸੰਗਤ, ਬੋਲੋ ਸ੍ਰੀ ਵਾਹ, ਫਿਰ ਜਪੋ ਸ੍ਰੀ ਵਾਹ।
ਕਦੀ ਜੋੜੇ ਹੱਥ ਕਰੇ ਅਰਦਾਸੇ, ਕਦੀ ਸਿਰ ਕਦਮਾਂ ਤੇ ਧਰਦਾ, ਪੀਓ ਲਾਲ ਪ੍ਰੀਤਮ ਮਨਮੋਹਨ, ਨਹੀਂ ਤਾਂ ਜੀਵੜਾ ਦੁਖੀਆ ਮਰਦਾ। ਪਰ ਜਦੋਂ ਦੇਖਿਆ ਸ਼ਾਮਾਂ ਪੈਣ ਲੱਗੀਆਂ ਹਨ, ਨਾਨੇ ਦੇ ਆਉਣ ਦਾ ਵੇਲਾ ਹੋ ਗਿਆ ਔਰ ਦੁੱਧ ਉਸੇ ਤਰ੍ਹਾਂ ਪਿਆ। ਭਗਵਾਨ ਨਾ ਬੋਲੇ, ਨਾ ਚਲੇ, ਨਾ ਦੁੱਧ ਪੀਤਾ। ਉਸ ਵੇਲੇ ਨਾਮਦੇਵ ਨੇ ਆਖਿਆ, ਹੁਣ ਫਿਰ ਮਰ ਜਾਣਾ ਹੀ ਬਿਹਤਰ ਹੈ। ਨਾਨੇ ਨੇ ਵੀ ਤਾਂ ਕੁੱਟ-ਕੁੱਟ ਕੇ ਜਾਨ ਕੱਢਣੀ ਹੈ, ਚੰਗਾ ਉਸ ਦੇ ਆਉਣ ਤੋਂ ਪਹਿਲਾਂ ਹੀ ਮਰ ਜਾਵਾਂ। ਤਾਂ ਸਾਰਾ ਦਿਨ ਉਸ ਭੁੱਖਿਆਂ ਗੁਜ਼ਰਿਆ, ਕਰਦਿਆਂ ਮਿੰਨਤਾਂ ਜ਼ਾਰੀ, ਹੋਏ ਨਿਰਾਸ਼ ਉਸ ਪ੍ਰੇਮੀ ਸੱਚੇ, ਛੁਰੀ ਪੇਟ ਦੀ ਤਰਫ ਉਲਾਰੀ। ਕੋਈ ਰੀਸ ਕਰਕੇ ਛੁਰੀ ਨਾ ਉਲਾਰ ਪਵੇ ਪੇਟ ਦੀ ਤਰਫ, ਕਿਉਂਕਿ ਇਸ ਅੰਦਰ ਤਾਂ ਨਿਰਾ ਸੱਚ ਹੈ, ਨਿਰਾ ਪ੍ਰੇਮ ਹੈ। ਇਸ ਪ੍ਰੇਮ ਪਿੱਛੇ ਨਾਮਦੇਵ ਨੇ ਆਖਿਆ ਕਿ ਜੇ ਪ੍ਰੇਮ ਜਾਏ ਤਾਂ ਡਰਪੈ ਤੇਰੋ ਜਨ। ਜੇ ਪ੍ਰੇਮ ਚਲਾ ਗਿਆ ਤਾਂ ਫਿਰ ਸੰਸਾਰ ਵਿੱਚ ਇਹ ਸਰੀਰ ਕਾਹਦੇ ਵਾਸਤੇ ਰੱਖਣਾ, ਇਹ ਵੀ ਨਾਲੇ ਜਾਵੇ। ਹੋਏ ਨਿਰਾਸ਼ ਉਸ ਪ੍ਰੇਮੀ ਸੱਚੇ, ਛੁਰੀ ਪੇਟ ਦੀ ਤਰਫ ਉਲਾਰੀ। ਤਾਂ ਉਸ ਵੇਲੇ ਕੀ ਹੋਇਆ? ਹੋਏ ਪ੍ਰਤੱਖ ਤਬ ਠਾਕੁਰ ਜੀ ਨੇ, ਲਈ ਰੋਕ ਕਟਾਰ ਉਥਾਈ। ਜਾਂ ਤੇ ਅਚਲ ਖੜੋਤੇ ਸਨ। ਜਿਸ ਵੇਲੇ ਨਾਮਦੇਵ ਨੇ ਛੁਰੀ ਉਲਾਰੀ ਪੇਟ ਵੱਲ ਤੇ ਦੇਖਿਆ ਹੁਣ ਤਾਂ ਮਰਦਾ ਹੈ, ਤੋ ਝਟ ਉਹ ਮੂਰਤੀ ਪ੍ਰਗਟ ਹੋਈ। ਭਗਵਾਨ ਆਪਣੇ ਸਰੂਪ ਵਿੱਚ ਆ ਗਏ, ਹੱਥ ਪਸਾਰਿਆ ਤੇ ਨਾਮਦੇਵ ਦੀ ਬਾਂਹ ਫੜ ਲਈ, ਛੁਰੀ ਵਾਲਾ ਹੱਥ ਫੜ ਲਿਆ। ਹੋਏ ਪ੍ਰਤੱਖ ਤਬ ਠਾਕੁਰ ਜੀ ਨੇ, ਲਈ ਰੋਕ ਕਟਾਰ ਉਠਾਈ, ਪਕੜ ਭੁਜਾ ਸੇ ਗਲੇ ਲਗਾਇਆ, ਕਹੇ ਨਾਮਾ ਛੁਰੀ ਨਾ ਚਲਾਈਂ। ਨਾਮਿਆ, ਮੇਰੇ ਬੂਹੇ ਤੇ ਮਰਨ ਲੱਗਿਆ, ਇਹ ਤਾਂ ਬੜਾ ਉਲਾਂਭਾ ਹੈ, ਮੈਨੂੰ ਬੜੀ ਲਾਜ ਹੈ। ਆਖਿਆ, ਪ੍ਰਭੂ ਜੇ ਫਿਰ ਇਸ ਲਾਜ ਤੋਂ ਡਰਦੇ ਹੋ, ਇਸ ਉਲਾਂਭੇ ਦਾ ਕੋਈ ਡਰ ਮੰਨਦੇ ਹੋ, ਤਾਂ ਫਿਰ ਕਿਰਪਾ ਕਰੋ, ਮੈਂ ਨਹੀਂ ਮਰਦਾ ਜੇ ਇੱਕ ਅਰਦਾਸ ਮੰਨ ਲਓ। ਕਿਹੜੀ? ਬਸ ਦੁੱਧ ਪੀ ਲਓ, ਮੈਂ ਹੋਰ ਕੁਛ ਨਹੀਂ ਚਾਹੁੰਦਾ। ਆਖਿਆ, ਅੱਛਾ ਵੀ ਚੁੱਕ ਕੇ ਕਟੋਰੀ ਲਾ ਮੇਰੇ ਮੂੰਹ ਨਾਲ। ਆਖਿਆ, ਨਾ ਮਹਾਰਾਜ, ਮੈਂ ਕਟੋਰੀ ਚੁੱਕ ਕੇ ਤੁਹਾਡੇ ਮੂੰਹ ਨਾਲ ਲਾਵਾਂ ਤੇ ਨਾਨਾ ਆਖੇ ਵੀ ਤੂੰ ਚੁੱਕ ਕੇ ਮੂੰਹ ਨਾਲ ਕਿਉਂ ਲਾਈ? ਅੱਗੇ ਤਾਂ ਆਪੇ ਪੀਂਦੇ ਸਨ, ਤੂੰ ਮਰਿਆਦਾ ਵਿੱਚ ਫਰਕ ਕਿਉਂ ਪਾਇਆ? ਨਾ ਮਹਾਰਾਜ, ਜਿਵੇਂ ਅੱਗੇ ਪੀਂਦੇ ਹੋ ਤਿਵੇਂ ਹੀ ਪੀਓ। ਭਗਵਾਨ ਹੱਸੇ ਤੇ ਕਹਿਣ ਲੱਗੇ, ਨਾਮਿਆ, ਅੱਗੇ ਤਾਂ ਮੈਂ ਕਦੇ ਨਹੀਂ ਪੀਤਾ, ਅੱਗੇ ਕਦੇ ਨਹੀਂ ਪੀਤਾ, ਕਦੇ ਨਹੀਂ ਪੀਤਾ। ਤੇ ਨਾਨਾ ਰੋਜ਼ ਰੱਖਦਾ ਤੁਹਾਡੇ ਅੱਗੇ, ਬਸ ਰੱਖਦਾ ਤੇ ਚੁੱਕ ਲੈਂਦਾ, ਤੇ ਤੁਸੀਂ ਕਦੇ ਵੀ ਨਹੀਂ ਪੀਤਾ। ਆਖਣ ਲੱਗੇ, ਐਡਾ ਪਿਆਰ ਨਾ ਕਿਸੇ ਕੀਤਾ ਨਾ ਮੈਂ ਪੀਤਾ।
ਨਾਮਿਆ, भाव का भूखा हूं मैं, भाव ही बस सार है। भाव से मुझको भजे तो भव से बेड़ा पार है। अनेक वस्त्र और भूषण कुछ न मुझको चाहिए, आप हो जाए मेरा, ये मेरा सत्कार है। भाव बिन सब कुछ भी दे तो मैं कभी लेता नहीं। ਮੈਨੂੰ ਲੈਣ ਦੀ ਕੀ ਲੋੜ ਹੈ? ਸੰਸਾਰ ਮੇਰਾ ਹੀ ਰਚਿਆ ਹੋਇਆ। ਜੋ ਕੋਈ ਕੁਛ ਮੇਰੇ ਅੱਗੇ ਰੱਖੇਗਾ, ਸੰਸਾਰੀ ਪਦਾਰਥ ਹੀ ਰੱਖੇਗਾ ਨਾ। ਇਹ ਤਾਂ ਮੇਰੇ ਆਪਣੇ ਬਣਾਏ ਹੋਏ। ਇਹ ਜੇ ਮੈਂ ਚਾਹਾਂ ਤਾਂ ਬੰਦੇ ਤੋਂ ਉਂਝ ਵੀ ਲੈ ਸਕਦਾ। ਕਿਸੇ ਦਾ ਕੋਈ ਜ਼ੋਰ ਹੈ? ਕਿਸੇ ਦਾ ਧਨ ਖੋਹ ਲਵਾਂ, ਕਿਸੇ ਦਾ ਪੁੱਤਰ ਲੈ ਲਵਾਂ, ਕੋਈ ਨਾ ਕਰ ਸਕਦਾ? ਇਹ ਤਾਂ ਪਦਾਰਥ ਹੈ ਨਹੀਂ ਸਾਰੇ ਮੇਰੇ। ਇਹ ਪਦਾਰਥ ਮੇਰੇ ਅੱਗੇ ਰੱਖ ਕੇ ਕੋਈ ਚਾਹੇ ਮੈਨੂੰ ਰਿਝਾ ਲਵੇ ਤਾਂ ਮੈਂ ਰਿਝਦਾ ਨਹੀਂ। भाव बिन सब कुछ भी दे तो मैं कभी लेता नहीं, भाव से एक फूल भी दे तो मुझे स्वीकार है। ਭਾਵਨਾ ਵਾਲਿਆਂ ਨੇ ਇੱਕ ਫੁੱਲ ਦੂਰੋਂ ਦਿਖਾ ਕੇ ਆਖਿਆ, ਏ ਹਰੀ, ਮੈਂ ਤੇਰੀ ਸ਼ਰਨ। ਮੈਂ ਦੋ ਹੱਥ ਕਰਕੇ ਜਿਵੇਂ ਪ੍ਰਸਾਦ ਲਈਦਾ, ਆਪਣੇ ਭਗਤ ਦੇ ਹੱਥ ਦਾ ਫੁੱਲ ਮੈਂ ਪ੍ਰਸਾਦ ਜਾਣ ਕੇ ਲੈ ਲਿਆ ਤੇ ਫਿਰ ਆਪਣੇ ਸੀਸ ਤੇ ਰੱਖ ਲਿਆ। ਸਾਧ ਸੰਗਤ, ਬੋਲੋ ਸ੍ਰੀ ਵਾਹਿਗੁਰੂ। ਇਹ ਕਿਸ ਦਾ ਨਾਤਾ ਹੈ? ਭਗਤੀ ਦਾ। ਮੈਂ ਭਗਤਨ ਕਾ ਭਗਤ ਹਮਾਰੇ, ਸੁਣ ਅਰਜੁਨ ਪ੍ਰਤਿਗਿਆ ਮੇਰੀ। ਭਗਤਨ ਕਾਜ ਲਾਜ ਹਉ ਛੋਡੂੰ, ਪੈਰ ਪਿਆਦੇ ਧਾਊਂ। ਜਹ ਜਹ ਭੀੜ ਬਣੇ ਭਗਤਨ ਕੋ, ਮੈਂ ਤਹਾਂ ਤਹਾਂ ਜਾਏ ਛੁਡਾਊਂ। ਜੋ ਜੋ ਮੇਰੋ ਭਗਤ ਵਿਰੋਧੀ, ਸੋ ਨਿਜ ਵੈਰੀ ਮੇਰੋ। ਵੇਖ ਵਿਚਾਰ ਭਗਤੀ ਕਾ ਨਾਤਾ, ਮੈਂ ਰਥ ਹਾਂਕਤਾ ਤੇਰੋ। ਓ ਅਰਜਨ, ਤੂੰ ਬੈਠਾ ਹੋਇਆ ਪਿਛਲੀ ਸੀਟ ਤੇ, ਤੇ ਮੈਂ ਰਥਵਾਹੀ ਬਣ ਕੇ ਅੱਗੇ ਘੋੜੇ ਪਿਆ ਹੱਕਦਾ ਹਾਂ। ਕਿਸ ਨਾਤੇ? ਤੇਰਾ ਨੌਕਰ ਤਾਂ ਨਹੀਂ। ਇਹ ਭਗਤੀ ਦਾ ਨਾਤਾ ਹੈ। ਵੇਖ ਵਿਚਾਰ ਭਗਤੀ ਕਾ ਨਾਤਾ, ਮੈਂ ਰਥ ਹਾਂਕਤਾ ਤੇਰੋ। ਭਗਤਨ ਕੇ ਜੀਤੇ ਮੈਂ ਜੀਤੂੰ, ਭਗਤ ਹਾਰੇ ਮੈਂ ਹਾਰੂੰ। ਸੂਰਦਾਸ ਜੋ ਭਗਤ ਵਿਰੋਧੀ, ਚੱਕਰ ਸੁਦਰਸ਼ਨ ਮਾਰੋ। ਆਖਿਆ, ਨਾਮਦੇਵ, ਨਾਨੇ ਨੇ ਕਦੇ ਦੁੱਧ ਪਿਲਾਇਆ ਨਹੀਂ, ਮੈਂ ਪੀਤਾ ਨਹੀਂ। ਆ ਤਾਂ ਤੂੰ ਮੇਰੇ ਨਾਲ ਪ੍ਰਤੱਖ ਕਰਕੇ ਪਿਆ ਗੱਲਾਂ ਕਰਨਾ ਹੈ, ਨਾਨੇ ਨਾਲ ਤਾਂ ਮੈਂ ਕਦੇ ਗੱਲ ਹੀ ਨਹੀਂ ਕੀਤੀ। ਉਹ ਤਾਂ ਬਸ ਦੁੱਧ ਰੱਖਦਾ ਹੈ ਤੇ ਝਟ ਕੁ ਬਾਅਦ ਚੁੱਕ ਕੇ ਆਪ ਪੀ ਲੈਂਦਾ। ਸਮਝਦਾ ਹੈ ਭੋਗ ਲੱਗ ਗਿਆ, ਠਾਕੁਰ ਨੇ ਛਕ ਲਿਆ ਤੇ ਮੈਂ ਅਸੀਸ ਪ੍ਰਸਾਦ ਲੈ ਲਿਆ। ਪਰ ਨਾਮਦੇਵ, ਉਹ ਵੀ ਚੰਗਾ ਹੈ ਜਿਹਨੂੰ ਵੇਖ ਕੇ ਤੇਰੇ ਅੰਦਰ ਪਿਆਰ ਜਾਗਿਆ, ਉਹ ਵੀ ਚੰਗਾ। ਮਾਸਟਰ ਮਾਸਟਰ ਹੀ ਰਹਿੰਦਾ ਹੈ ਤੇ ਮਾਸਟਰ ਤੋਂ ਪੜ੍ਹ ਕੇ ਮੁੰਡੇ ਕਿਤਨੇ ਅਫਸਰ ਬਣ ਜਾਂਦੇ ਹਨ। ਫਿਰ ਵੀ ਉਸ ਮਾਸਟਰ ਦਾ ਵਈ ਸ਼ੁਕਰਾਨਾ ਕਰੀਏ ਜਿਹਨੇ ਚਾਰ ਅੱਖਰ ਪੜ੍ਹਾਏ ਹਨ। ਆਪ ਭਾਵੇਂ ਵੱਡਾ ਅਫਸਰ ਨਹੀਂ ਬਣਿਆ, ਆਪ ਉੱਥੇ ਹੀ ਬੈਠਾ ਹੈ, ਪਰ ਵਈ ਉਸ ਦੇ ਪੜ੍ਹਨ ਵਾਲੇ ਜੋ ਕਿਤੇ ਦੇ ਕਿਤੇ ਪਹੁੰਚ ਗਏ ਹਨ। ਇਸੇ ਤਰ੍ਹਾਂ ਤੇਰਾ ਨਾਨਾ ਵੀ ਧੰਨ ਹੈ ਜਿਸ ਦੀ ਲਗਨ ਤੋਂ ਨਾਮਦੇਵ ਤੈਨੂੰ ਲਗਨ ਲੱਗੀ ਹੈ, ਔਰ ਧੰਨ ਤੇਰੀ ਲਗਨ ਹੈ ਜਿਸ ਨੇ ਮੈਨੂੰ ਪ੍ਰਤੱਖ ਕਰ ਲਿਆ।
ਪਕੜ ਕਟੋਰਾ ਮੂੰਹ ਨਾਲ ਲਾਇਆ, ਕਹੇ ਨਾਮਾ ਬਸ ਕਰ ਸਾਈਂ। ਜਾਂ ਤੇ ਪੀਂਦੇ ਹੀ ਨਹੀਂ ਸਨ, ਪੀਣ ਲੱਗੇ ਤਾਂ ਖਬਰੇ ਸਾਰਾ ਹੀ ਪੀ ਜਾਣਗੇ। ਹੱਥ ਪਸਾਰ ਕੇ ਨਾਮਦੇਵ ਨੇ ਕਟੋਰਾ ਫੜ ਲਿਆ ਤੇ ਆਖਿਆ, ਪ੍ਰਭੂ ਸਵੇਰ ਦਾ ਮੈਂ ਵੀ ਭੁੱਖਾ, ਕੁਛ ਨਹੀਂ ਖਾਧਾ। ਮਤਲਬ ਤਾਂ ਸੀ ਸੀਤ ਪ੍ਰਸਾਦ ਲੈਣ ਦਾ। ਜਿਵੇਂ ਛੇਵੇਂ ਪਾਤਸ਼ਾਹ ਦਾ ਸੀਤ ਪ੍ਰਸਾਦ ਮੰਗਿਆ ਬੁੱਢਣ ਸ਼ਾਹ ਨੇ। ਉਹ ਕੀਰਤਪੁਰ ਦੀਆਂ ਪਹਾੜੀਆਂ ਵਿੱਚ ਬੈਠਾ ਬੁੱਢਣ ਸ਼ਾਹ, ਜਨਮ ਦਾ ਮੁਸਲਮਾਨ ਹੈ ਸਾਧ ਸੰਗਤ, ਪਰ ਗੁਰੂ ਨਾਨਕ ਦੇ ਘਰ ਪ੍ਰਗਟਿਆ ਹੈ, ਗੁਰੂ ਨਾਨਕ ਦੇ ਘਰ ਜਨਮਿਆ ਹੈ। ਬੜਾ ਪਿਆਰ ਕੀਤਾ ਸੂ ਫਿਰ ਗੁਰੂ ਨਾਨਕ ਨਾਲ, ਤੇ ਸਦਕੇ ਪਿਆਰ ਦੇ ਗੁਰੂ ਬਾਬਾ ਬੁੱਢਣ ਸ਼ਾਹ ਦੇ ਕੋਲ ਆਇਆ ਤੇ ਫਿਰ ਬਚਨ ਕੀਤਾ, ਬੁੱਢਣਾ ਮੈਂ ਛੇਵੇਂ ਜਾਮੇ ਫਿਰ ਤੇਰੇ ਕੋਲ ਆਵਾਂਗਾ, ਘੁੱਟ ਕੁ ਦੁੱਧ ਤਾਂ ਪੀ ਜਾਓ, ਉਦੋਂ ਪੀਵਾਂਗਾ। ਤੋ ਜਿਸ ਵੇਲੇ ਫਿਰ ਛੇਵੇਂ ਪਾਤਸ਼ਾਹ ਆਏ, ਦੁੱਧ ਪੀਣ ਲੱਗੇ ਤਾਂ ਬੁੱਢਣ ਸ਼ਾਹ ਨੇ ਆਖਿਆ, ਸੀਤ ਪ੍ਰਸਾਦ ਨਾ ਬਖਸ਼ੋਗੇ? ਇੱਕ ਘੁੱਟ ਵੀ ਨਾ ਦਿਓਗੇ? ਇਸ ਜਾਮ ਚੋਂ ਇੱਕ ਘੁੱਟ? ਬਦੇ ਸਾਕੀ ਮਰਾ ਯਕ ਜਾਮ ਜਾਂ ਰੰਗੀਨੀਏ ਦਿਲਹਾ, ਬਚਸ਼ਮੇ ਪਾਕ ਵੀ ਆਸਾ ਕੁਨਮ ਇਹ ਜੁਮਲਾ ਮੁਸ਼ਕਿਲ ਹਾਂ। ਸਾਰੀਆਂ ਮੁਸ਼ਕਲਾਂ ਦੇ ਹੱਲ ਕਰਨ ਵਾਲਾ ਆ ਸੀਤ ਪ੍ਰਸਾਦ ਥੋੜਾ ਜਿੰਨਾ ਤਾਂ ਬਖਸ਼ ਦਿਓ। ਤਾਂ ਨਾਮਦੇਵ ਨੇ ਆਖਿਆ, ਪ੍ਰਭੂ ਇੱਕ ਘੁੱਟ ਮੇਰੇ ਵਾਸਤੇ ਵੀ ਰੱਖਣਾ। ਪਕੜ ਕਟੋਰਾ ਮੂੰਹ ਨਾਲ ਲਾਇਆ, ਕਹੇ ਨਾਮਾ ਬਸ ਕਰ ਸਾਈਂ, ਮੈਂ ਵੀ ਸਾਰੇ ਦਿਨ ਦਾ ਭੁੱਖਾ, ਕੁਝ ਨਹੀਂ ਖਾਧਾ, ਕਿਤੇ ਸਾਰਾ ਪੀ ਨਾ ਜਾਈਂ। ਇਹ ਬਚਨ ਸੁਣ ਕੇ ਨਾਮਦੇਵ ਦੇ ਸਾਹਿਬ ਬਾਣੀ ਵਿੱਚ ਆਖਦੇ ਨੇ, ਏਕ ਭਗਤ ਮੇਰੇ ਹਿਰਦੇ ਵਸੈ, ਨਾਮੇ ਦੇਖ ਨਰਾਇਣ ਹੱਸੈ ਹੱਸੇ। ਤੇ ਹੁਣ ਦੂਧ ਪਿਆਏ ਭਗਤ ਘਰ ਗਿਆ, ਦੂਧ ਪਿਆਏ ਭਗਤ ਘਰ ਗਿਆ, ਨਾਮੇ ਹਰ ਕਾ ਦਰਸ਼ਨ ਭਇਆ। ਹੁਣ ਜਿਹੜੇ ਪਾਸੇ ਤੱਕਦਾ ਉਹ ਦੁਆਰੇ ਅੰਦਰ ਖੜੋਤੀ ਮੂਰਤੀ ਨਾਮਦੇਵ ਦੇ ਅੰਗ ਸੰਗ, ਕਦੀ ਅੱਗੇ ਕਦੀ ਪਿੱਛੇ, ਕਦੀ ਸੱਜੇ ਕਦੀ ਖੱਬੇ। ਅੱਖ ਮੀਟਦਾ ਹੈ ਤਾਂ ਵੀ ਦਿਸਦਾ ਹੈ ਤੇ ਅੱਖ ਖੋਲਦਾ ਹੈ ਤਾਂ ਵੀ ਨਜ਼ਰ ਆਉਂਦਾ ਹੈ। ਵਸ ਜੋ ਆ ਗਿਆ ਸਾਧ ਸੰਗਤ, ਪਰ ਕਿਹਨਾਂ ਦੇ ਵਸ ਆਉਂਦਾ ਹੈ? ਸਾਹਿਬ ਆਖਦੇ ਨੇ, ਮਨ ਵੇਦਿਆ ਚਰਨਾਰ ਬਿੰਦ। ਅੱਜ ਪੋਹ ਦੀ ਸੰਗਰਾਂਦ ਹੈ। Pokh Tukhar Na Viapai, ਕੰਠ ਮਿਲਿਆ ਹਰ ਨਾਹੋ, ਮਨ ਵੇਦਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਹੋ। ਜਿਨ੍ਹਾਂ ਨੂੰ ਦਰਸ਼ਨ ਦਾ ਸਾਹ ਲੱਗਾ ਹੈ, ਜੋ ਸਾਹੋ ਸਾਹੀ ਇਸ ਮਾਰਗ ਤੇ ਤੁਰੇ ਜਾਂਦੇ ਹਨ ਔਰ ਜਿਨ੍ਹਾਂ ਦੇ ਮਨ ਨੂੰ ਗੁਰੂ ਦੇ ਚਰਨਾਂ ਨੇ ਵਿੰਨ੍ਹਿਆ ਹੈ ਸਾਧ ਸੰਗਤ, ਪੋਹ ਦਾ ਮਹੀਨਾ ਉਹਨਾਂ ਨੂੰ ਪੋਖ ਸੁਖੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਪੋਹ ਦਾ ਮਹੀਨਾ ਉਹਨਾਂ ਨੂੰ ਸਾਰੇ ਸੁੱਖ ਦੇਣ ਵਾਲਾ ਸਦਾ ਸੁਖਦਾਈ ਰਹੇਗਾ, ਜਿਨ੍ਹਾਂ ਨੂੰ ਬੇਪਰਵਾਹ ਸਾਈਂ ਨੇ ਬਖਸ਼ ਲਿਆ ਔਰ ਆਪਣਾ ਕਰ ਲਿਆ।